ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਜੀ। ਹਾਂਜੀ, ਅੱਜ ਇਹ ਬਲੌਗ ਆਪਣਾ ਸ਼ੁਰੂ ਹੁੰਦਾ ਜੀ। ਫੁੱਲ ਦੇਖਿਓ ਵੀਡੀਓ, ਲਾਸਟ 'ਚ ਆਪਾਂ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇਵਾਂਗੇ, ਤਾਂ ਜੀ ਲਾਸਟ ਤੱਕ ਬਣੇ ਰਹੋ ਜੀ। ਕਰੋ ਚੈੱਕ, ਸਾਈਡ ਆਪਣੀ ਜਮਾਂ ਕਰਤੀ ਆਪਣੇ ਸਾਫ਼ ਜੀ। ਦੇਖੋ, ਗ੍ਰਾਈਂਡਰ ਲੱਗ ਗਿਆ ਆਪਣੀ ਸਾਈਡਾਂ ਤੇ, ਟੈਲੀ ਬਾੜ ਤੇ ਸਾਰੀ ਤੇ। ਕਰੋ ਚੈੱਕ। ਤੇ ਹੁਣ ਆਪਾਂ ਵਿੱਚ ਇਹ ਪਾਉਣੇ ਡਾਲਾ, ਡਾਲੇ ਦਾ ਕੰਮ ਚਲਾਉਣੇ ਆਪਾਂ ਇਹਦਾ। ਆਹ ਜੀ ਆਪਾਂ ਲੇੜ ਭਰਦੀ ਉਹਦੇ, ਠੀਕ ਹੈ ਜੀ। ਲੇੜ ਭਰ ਕੇ ਫਿਰ ਆਪਾਂ ਲੈਣ ਜਾਵਾਂਗੇ ਭਿੱਖੀ ਰਾਡ ਵੈਲਡਿੰਗ ਵਾਲੇ। ਤਾਂ ਮਿਲਦੇ ਆਪਾਂ ਡਾਲੇ ਦੇ ਕੰਮ ਚਲਾ ਕੇ। ਲਓ ਜੀ ਮਿੱਤਰੋ, ਹੁਣ ਆਪਾਂ ਜਾਂਦੇ ਹਾਂ ਭਿੱਖੀ ਵੈਲਡਿੰਗ ਵਾਲੇ ਰਾਡ ਲੈਣ ਜੀ। ਆਪਾਂ ਦਸ ਬਾਰਾਂ ਮਿੰਟਾਂ 'ਚ ਭਿੱਖੀ ਪਾ ਜਾਂਗੇ। ਇੱਕ ਤਾਂ ਆਪਾਂ ਲਿਆਉਣੇ ਵੈਲਡਿੰਗ ਵਾਲਾ ਰਾਡ ਜੀ, ਤੇ ਇੱਕ ਆਪਾਂ ਛੋਟੀ ਪਾਈਪ ਲਿਆਉਣੀ ਹੈਗੀ, ਤੇ ਇੱਕ ਘਰਾਂ ਦੀ ਲਿਆਉਣਾ ਜੀ ਟਰਾਲੀ ਭੱਠੇ ਵਾਲਿਆਂ ਦੀ। ਇਹ ਕਰਨੀ ਹੈ ਗਲੀਸ। ਪਹਿਲਾ ਚੱਕਾ ਦਾ ਗਲੀਸ ਹੋ ਗਿਆ ਜੀ। ਅੱਜ ਚੱਕਾ ਗਲੀਸ ਕਰਤਾ ਆਪਾਂ ਨੇ ਤੇ ਦੂਜਾ ਖੋਲਿਆ ਪਿਆ ਆਪਣਾ। ਬੈਰਿੰਗ ਬੂਰਿੰਗ ਧੋ ਕੇ ਪੂਰੀ ਵਧੀਆ ਕਰਕੇ ਸਾਫ ਸਫਾਈ ਬੈਰਿੰਗਾਂ ਦੀ। ਪਹਿਲਾਂ ਧੋਵਾਂਗੇ ਤੇਲ ਨਾਲ ਬੈਰਿੰਗ ਇਹ, ਠੀਕ ਹੈ ਜੀ। ਤੇਲ ਨਾਲ ਧੋ ਕੇ ਹੱਬਾ ਹੁੱਬਾ ਦੋਨੇ, ਫੇਰ ਮਾਰਾਂਗੇ ਤੇ ਪਾਣੀ ਪੂਰੀ ਵਧੀਆ ਸਾਫ ਕਰਕੇ, ਫੇਰ ਪਾਵਾਂਗੇ ਜੀ ਨਵਾਂ ਗਰੀਸ। ਤੇ ਬਾਕੀ ਆਹ ਮਸ਼ੀਨ ਆ ਗਈ, ਇਹਦੇ ਟੁੱਟ ਗਏ ਰੁੱਲੇ ਵਾਲੇ ਬੈਰਿੰਗ ਜੀ, ਆਹ ਵਾਲੇ। ਇਹ ਪਾਉਣੇ ਨੇ ਨਵੇਂ ਆਪਾਂ ਨੇ। ਮਿਸਤਰੀ ਖੋਲੀ ਜਾਂਦਾ ਗਾ, ਇਧਰ ਗੋਰਾ ਚਾਹ ਪੀ ਜਾਂਦਾ ਗਾ, ਗਰਮਾ ਗਰਮ ਚਾਹ। ਇਹਨੇ ਸਵੇਰ ਦੇ ਧੂਈ ਨਹੀਂ ਬੰਦ ਕਰੀ ਹੈਗੀ।
ਸਾਢੇ ਛੇ ਦੁਕਾਨ ਖੋਲਦਾ ਬਾਈ ਇਹ।
ਅੱਛਾ, ਹੋਰ ਕੁਛ?
ਹਾਂ, ਸਾਢੇ ਛੇ।
ਭਾਵੇਂ ਜਰਾ ਤੇਰਾ ਕੰਮ ਕਰਨ ਲੱਗਾ ਪਹਿਲੇ ਬੋਲ।
ਮੈਂ ਤਾਂ ਕਹਿਣਾ ਬਾਈ ਤੋਦੀ ਆਉਂਦਾ ਭੱਜਿਆ ਵਿਚਾਰਾ, ਆਪਾਂ ਅੱਧੀ ਰਾਤ ਸੱਦ ਲਈ ਚਾਹੀਦੀ।
ਹਾਂ, ਬਿੱਟੂ ਇਲੈਕਟ੍ਰੀਸ਼ਨ ਸਾਡਾ ਬੰਦਾ ਏ, ਤੇ ਬਹੁਤ ਸਾਊ ਮੁੰਡਾ ਹੈਗਾ,
ਹਾਂ, ਹਿੰਮਤ ਬਹੁਤ ਹੈ ਬੰਦੇ 'ਚ। ਸਾਢੇ ਛੇ ਵਜੇ ਦੁਕਾਨ ਖੋਲਦਾ ਸਵੇਰੇ, ਦਸ ਵਜੇ ਦਸ ਵਜੇ ਦੁਕਾਨ ਵਧਾ ਕੇ ਜਾਂਦਾ।
ਤੇ ਖੋਲਦਾ ਵੀ ਅਗਲਾ। ਹੁਣ ਤੇਰੇ ਦਾ ਕੰਮ ਆ ਭੈਣ ਦੀ, ਤੇ ਹੁਣ ਤੇਰਾ ਰਾਤ ਨੌ ਵੱਜ ਗਏ ਤੇ ਨੌ ਵਜੇ ਤੇਰਾ ਕੰਮ ਕਰਤਾ
ਕੰਮ ਬਾਈ ਪੂਰਾ ਵਧੀਆ, ਡੈਕੋਰੇਸ਼ਨ
ਹੈਂ।
ਉਹ ਦੇਖ ਲਓ, ਛਾਤਰੀ ਤਿਆਰ ਕਰੀ ਆ, ਦਿਖਾ ਦੇ ਮੜੀ ਛਾਤਰੀ, ਛਾਤਰੀ ਛਾਤਰੀ ਤਿਆਰ ਕਰੀ ਆ ਬਿੱਟੂ ਨੇ, ਬਹੁਤ ਵਧੀਆ ਕੰਮ ਕਰਦਾ ਸ਼ੌਂਕ ਦਾ, ਦਵਾਈ ਬਹੁਤ ਲਿਆਉਂਦਾ ਗਾ ਕੰਮ 'ਚ।
ਲਓ ਜੀ, ਆਹ ਬਿੱਟੂ ਸਾਡਾ ਇਲੈਕਟ੍ਰੀਸ਼ਨ, ਇਹ ਪੂਰਾ ਵਧੀਆ ਕੰਮ ਕਰਦਾ ਇਲੈਕਟ੍ਰੀਸ਼ਨ ਦਾ ਯਾਰ। ਸਾਰੀ ਫਿਟਿੰਗ ਇਹਨੇ ਕਰੀ ਆ ਮੁੰਡੇ ਨੇ, ਡੈਕ ਡੁੱਕਾਂ ਦੀ ਸਾਰੀ ਫਿਟਿੰਗ ਇਹੀ ਕਰਦਾ ਗਾ।
ਹਾਂ, ਬੱਤੀ ਬੁੱਤੀ
ਤੇ ਉਹਨੇ ਸੈਲਫ ਲਾਈ ਜਾਂਦਾ ਗਾ। ਘੁੱਗੀ ਖਰਾਬ ਹੋ ਗਈ, ਘੁੱਗੀ ਨੇ ਰਿਪੇਅਰ ਕੀਤੀ ਹੈਗੀ ਬਿੱਟੂ ਸਾਹਿਬ, ਦੇਖੋ।
ਅੱਧੇ ਘੰਟੇ ਘੁੱਗੀ ਦੀ ਰਿਪੇਅਰ ਕਰਕੇ ਕੱਸਤੀ, ਅੱਧਾ ਘੰਟਾ ਪਹਿਲਾਂ ਹੀ ਖਲਾਈ ਸੀ। ਹਨਾ।
ਲਓ ਜੀ ਮਿੱਤਰੋ, ਤੇ ਆਪਾਂ ਬਰਨਾਲੇ ਚ ਐਂਟਰ ਹੋ ਗਏ। ਬਾਈ ਦੀ ਦੁਕਾਨ ਗਈ ਕਚਹਿਰੀ ਚੌਂਕ। ਮਿੱਤਰੋ, ਤੇ ਧੁੱਪ ਕੱਢ ਲਈ ਰੱਬ ਨੇ, ਸਵੇਰੇ ਬਹੁਤ ਧੁੰਦ ਸੀਗੀ। ਤੇ ਆਪਣੇ ਬੈਲ ਸੈੱਟ ਸਮਰਾ ਲਿਆ ਆਪਦਾ, ਤੇ ਇੱਕ ਪੱਖਾ ਲੈ ਲਿਆ ਆਪਾਂ ਨੇ ਜਿਹੜਾ ਖਰਾਬ ਸੀ ਦੂਜੇ ਬੈਲ ਸੈੱਟ ਦਾ। ਹੁਣ ਆਪਾਂ ਜਾਂਦੇ ਹਾਂ ਪਿੰਡ ਨੂੰ। ਹੁਣ ਥੋੜ੍ਹੀ ਜਿਹੀ ਭੁੱਖ ਲੱਗਿਆ ਆਪਾਂ ਖਾਣ ਨੂੰ, ਖਾਣ ਪੀਣ ਵਾਸਤੇ ਹੋਟਲ ਹਟ ਭਾਲ ਦਿਆਂਗੇ। ਫਿਰ ਸਵੇਰ ਦੇ ਨੰਗੇ ਚੱਲੇ ਆ ਉੱਥੋਂ ਪਿੰਡੋਂ ਦਸ ਵਜੇ ਦੇ। ਲਓ ਜੀ ਮਿੱਤਰੋ, ਆਪਣੇ ਬੈਲ ਸੈੱਟ ਸਮਰਾ ਕੇ ਤੇ ਪਹਿਲਾਂ ਖਾਧੇ ਸਮੋਸੇ, ਸਮੋਸੇ ਬਾਅਦ ਹੁਣ ਪੀਂਦੇ ਹਾਂ ਜੂਸ। ਆਪਾਂ ਜੂਸ ਕਰਵਾਈ ਜਾਂਦੇ ਜੀ ਬਾਈ ਤੋਂ ਪੱਤਰਾ ਲਈ ਆ ਕੇ। ਬਾਈ ਦਾ ਜੂਸ ਕਰੀ ਜਾਂਦਾ ਗਾ। ਪੀ ਕੇ ਆਪਾਂ ਜੂਸ ਬੈਠੇ ਧੁੱਪੇ ਸੇਕੀ ਜਾਂਦਾ। ਆਪਾਂ ਪਿੰਡ ਨੂੰ ਪਾਉਣਾ ਚੱਲਦੇ ਹੁਣ। ਗਲਾਸ ਨੇ ਖੋਲੀ ਨਹੀਂ ਹੈਗੀ।
ਨਾ ਖੋਲੀ ਦਾ ਕਹਿੰਦਾ, ਮੈਂ ਕਿਹਾ ਯਾਰ ਮੈਂ ਮੱਖਣ ਕੋਲ ਲੈ ਕੇ ਚੱਲਦਾ, ਮੈਂ ਦੇਖਦਾ ਫਿਰ ਇਹਨੂੰ।
ਅੱਛਾ, ਉਹ ਸਾਡਾ ਵੱਲ ਨੂੰ ਲੱਗ ਜਾਂਦਾ ਗਾ। ਉਹ ਐਂ ਕਹਿੰਦਾ ਵੀ ਹੁਣ ਖੋਲ ਕੇ ਲਿਆ ਦੇ ਬੰਦ, ਮੈਂ ਦੇਊਂਗਾ।
ਹੂੰ।
ਹੈਂ,
ਨਾ ਮੈਂ ਤਾਂ ਬਰਨਾਲੇ ਪੁੱਛਿਆ ਸੀ ਉਹਨਾਂ ਨੂੰ, ਉਹ ਕਹਿੰਦਾ ਸਾਡੇ ਕੋਲ ਹੁਣ ਬੰਦੇ ਨਹੀਂ, ਕਹਿੰਦਾ ਕਿ ਯਾਰ ਮੋਟਰਾਂ ਵਾਲੇ ਜਿਹੜੇ ਮੋਟਰਾਂ ਵਾਲੇ ਨੇ ਵੀ ਮਿਸਤਰੀ, ਉਹ ਸਾਡੇ ਤੇ ਫਿਰ ਇਤਰਾਜ਼ ਕਰਦੇ ਨੇ ਜਿਵੇਂ ਸਾਡੇ ਕੋਲ ਮਿਸਤਰੀ ਅਸੀਂ ਰੱਖੇ ਨਹੀਂ।
ਅੱਛਾ ਠੀਕ ਹੈ।
ਉਹਨਾਂ ਪੁੱਛਿਆ ਸੀ ਕਿਤੇ ਮੋਟਰ ਲਿਆਂਦੀ ਸੀ। ਮੈਂ ਯਾਰ ਸੱਚ ਜੇ ਇੱਥੇ ਕੰਮ ਕਰਦੇ ਸੀ ਛਿੱਟ ਜਾਂਦੇ ਦੁਬਾਰਾ ਲੈ ਜਾਂਦੇ ਵਧੀਆ ਹੈਂ।
ਹੂੰ, ਪਾ ਦਾਂਗੇ।
ਮੂਵੀ ਬਣਾਈ ਨਾ ਓਏ।
ਆ ਆ ਗਿਆ ਓਏ। ਲਓ ਜੀ, ਗੁਲਾਬ ਮਿਸਤਰੀ ਕਹਿੰਦਾ ਕਹਿੰਦਾ ਵੀ ਮੋਟਰ ਬੰਨਣੀ ਬਹੁਤ ਔਖੀ ਹੈਗੀ,
ਜਿਹੜਾ ਦਾ
ਕਹਿੰਦਾ ਮੇਰੇ ਤਾਂ ਹਿਸਾਬ 'ਚ ਨਹੀਂ ਹੈਗੀ।
ਬੰਨੀ ਯਾਰ ਬਾਈ ਲੋੜ ਲੱਗੂਗਾ ਇਹਦਾ। ਖੁੱਲਦਾ ਤਾਂ ਹੋਊਗਾ ਇਹ, ਪੁੱਠੀ ਚੂੜੀ ਦਾ ਹੋਊਗਾ ਇਹ, ਪੁੱਠੀ ਚੂੜੀ ਨਾਲ ਕੱਸਿਆ ਜਾਂਦਾ ਇਹ।
ਹੈਂ
ਮੇਰੇ ਹਿਸਾਬ ਚ ਖੁੱਲੂਗਾ ਇਹਨੂੰ ਹਨਾ। ਉਹ ਨਹੀਂ ਹੈਗਾ ਤੇਰੇ ਰੈਂਚੀ ਉਹ ਪਾ ਕੇ ਦੇਖ ਲਾਂਗੇ।
ਐਂ ਖੁੱਲੂ। ਪੁੱਠੀ ਚੂੜੀ ਦਾ ਮਤਲਬ ਨਹੀਂ, ਇਹ ਕਿਹੜਾ ਘੁੱਕਦੀ ਆ।
ਇਹ ਜਦੋਂ ਮੋਟਰ ਚੱਲਦੀ ਹੈ ਪੁੱਠੇ ਰੋਡ ਚੱਲਦੀ ਹੈ, ਪੁੱਠੇ ਰੋਡ ਕੱਸਿਆ ਜਾਂਦਾ ਮੇਰੇ ਹਿਸਾਬ ਚ।
ਫਿਰ ਐਂ ਨੂੰ ਖੋਲ ਕੇ ਦੇਖ ਲੈਣਾ।
ਬੰਦ ਕਰਦੇ ਹੁਣ ਤਾਂ।
ਮੈਂ ਚਾਬੀ ਕੱਟੀ ਦੀ।
ਕੱਟੀ ਗਈ।
ਇਹ ਚਾਬੀ ਕੱਟੀ ਹੁੰਦੀ, ਬੰਦ ਹੋ ਜਾਂਦਾ। ਆਹ ਡਾਲੇ ਦਾ ਕੰਮ ਕਰੀ ਜਾਂਦੇ ਆ ਜੀ। ਇੱਕ ਚੈਨਲ ਇੱਥੇ ਪੈ ਗਿਆ ਤੇ ਜਿੱਥੇ ਤੇ ਨਿਸ਼ਾਨੀ ਲੱਗੀ ਨੇ ਆਪਣੀਆਂ, ਉੱਥੇ ਉੱਥੇ ਚੈਨਲ ਪੈਣਗੇ ਆਪਣੇ। ਚੈਨਲ 'ਚ ਪਾਵਾਂਗੇ ਆਪਾਂ ਮਿੱਤਰ ਚਾਰ, ਹਨਾ। ਇੱਕ ਪੈ ਗਿਆ ਤੇ ਤਿੰਨ ਪਾਉਣੇ ਆਪਾਂ। ਪਾ ਕੇ ਫਿਰ ਡਾਲਾ ਕਰ ਦਾਂਗੇ ਹਨਾ ਪੱਕਾ ਆਪਾਂ ਵੈਲਡਿੰਗ ਦਾ। ਲਓ ਜੀ, ਲਓ ਜੀ, ਹੋ ਗਏ ਚਾਰੇ ਚੈਨਲ ਆਪਣੇ ਪੱਕੇ ਹੋ ਗਏ, ਕਰੋ ਚੈੱਕ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਪੱਕੇ, ਠੀਕ ਹੈ ਜੀ, ਵੈਲਡਿੰਗ ਦਾ। ਆ ਮਾੜੀ ਮਾੜੀ ਬਿਰਲ ਆਪਣੀ ਚਾਦਰ 'ਚ, ਇਹਨੂੰ ਆਪਾਂ ਉੱਧਰੋਂ ਦੱਬ ਕੇ ਆਪਣੇ ਕੜਕੇ ਨਾਲ ਚਾਦਰ ਲਾਉਣਾ ਨਾਲ। ਲਓ ਜੀ ਮਿੱਤਰ, ਰਾਤ ਹੋ ਗਈ, ਰੰਗ ਵੱਜੀ ਜਾਂਦਾ ਰੇੜੀ ਤੇ। ਇੱਥੇ ਬਾਲਣ ਲਵਾਉਣਾ ਇੱਕ ਥੋੜਾ ਜਿਹਾ ਤਾਂ।
ਲੈ ਧਰਦੀ ਲੈ ਉਹਨੂੰ ਕੱਢਦਾ ਟਾਇਰ ਦੇ ਨੂੰ ਪਰਾਂ ਕਰਨਾ।
ਇੱਥੇ ਤਾਂ
ਲੈ ਧਰ ਦੇ, ਹੱਥ ਫੇਰ ਚੱਕ ਲਾਂਗੇ।
ਬੱਲਮ ਲਾ ਕੇ ਕਰਾ ਜਗਾੜ ਆਪਣੇ ਵੀ ਚਾਨਣ ਹੋ ਜੇ। ਲਾਈਟ ਡੇਲੀ ਜਾਂਦੀ ਆ ਇਸ ਵੇਲੇ ਸਾਢੇ ਛੇ ਵਜੇ, ਛੇ ਵਜੇ।